ਇਹਨੇ ਟਾਈਮ ਲਿਆ 2-4 ਦਿਨ ਦਾ ਕਿ 2-4 ਦਿਨ ਦੇ ਵਿੱਚ ਮੈਂ ਉਹ ਵੀਡੀਓ ਪੇਜ ਡਿਲੀਟ ਕਰਵਾ ਦਾਂਗਾ।
ਨੂਰ ਦੀ ਮੰਮੀ ਦੇ ਨਾਲ ਮਸ਼ਹੂਰ ਹੋਏ ਹੈਪੀ ਵਲੌਗਰ ਨੂੰ ਤਾਂ ਲਗਭਗ ਹਰ ਕੋਈ ਚੰਗੀ ਤਰ੍ਹਾਂ ਜਾਣਦਾ ਹੀ ਹੋਵੇਗਾ। ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਜੋੜੀ ਆਪਣੀਆਂ ਵੀਡੀਓਜ਼ ਕਰਕੇ ਲਗਾਤਾਰ ਵਿਵਾਦਾਂ ਵਿੱਚ ਘਿਰੀ ਰਹੀ ਹੈ। ਇੱਥੋਂ ਤੱਕ ਕਿ ਪਿੰਡ ਦੀ ਪੰਚਾਇਤ ਵੀ ਇਹਨਾਂ ਦੇ ਖਿਲਾਫ ਖੜੀ ਹੋ ਗਈ ਸੀ। ਅਮਨ ਰੰਧਾਵੇ ਅਤੇ ਉਸ ਦੇ ਸਾਥੀਆਂ ਵੱਲੋਂ ਵੀ ਨੂਰ ਦੇ ਭਾਪੇ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਸ ਸਮੇਂ ਇਹਨਾਂ ਦੀ ਮੁਲਾਕਾਤ ਨਾ ਹੋ ਸਕੀ। ਹਾਲਾਂਕਿ ਅੱਜ ਨੂਰ ਦੇ ਭਾਪੇ ਅਤੇ ਅਮਨ ਰੰਧਾਵੇ ਵਿਚਕਾਰ ਗੱਲਬਾਤ ਹੋਈ ਅਤੇ ਕੁਝ ਸ਼ਰਤਾਂ ਦੇ ਆਧਾਰ ਤੇ ਦੋਵਾਂ ਪੱਖਾਂ ਵਿਚਕਾਰ ਰਾਜ਼ੀਨਾਮਾ ਹੋ ਗਿਆ। ਹੁਣ ਇਹ ਰਾਜ਼ੀਨਾਮਾ ਕਿਹੜੀਆਂ ਗੱਲਾਂ ਤੇ ਹੋਇਆ, ਆਓ ਤੁਸੀਂ ਵੀ ਪੂਰੀ ਗੱਲ ਸੁਣੋ।
ਆ ਬਈ, ਓ ਯਾਰ, ਹੁਣ ਪੰਚਾਇਤ ਚ ਆਏ, ਬਾਹਰ ਚੱਲੀਏ। ਆ ਪੰਚਾਇਤ ਚ ਆਏ ਸੀ ਹੈਪੀ ਨਾਲ ਤੇ ਆਪਣੀ ਮੁੱਕ ਗਿਆ ਪੰਚਾਇਤ ਦੇ ਵਿੱਚ, ਹੈਂ। ਤੇ ਹੁਣ ਕਹਿੰਦਾ ਕਿ ਮੈਂ ਪੇਜ ਡਿਲੀਟ ਕਰਵਾ ਦਾਂਗਾ, ਠੀਕ ਹੈ ਜੀ। ਤੇ ਸਰਸੇ ਆਏ ਹਾਂ, ਸਰਸੇ ਆਣ ਕੇ ਇਹ ਗੱਲ ਮੁੱਕੀ ਸਾਡੀ। ਤੇ ਇਹਨੇ ਟਾਈਮ ਲਿਆ 2-4 ਦਿਨ ਦਾ ਕਿ 2-4 ਦਿਨ ਦੇ ਵਿੱਚ ਮੈਂ ਉਹ ਵੀਡੀਓ ਪੇਜ ਡਿਲੀਟ ਕਰਵਾ ਦਾਂਗਾ, ਠੀਕ ਆ। ਜੇ ਪੇਜ ਡਿਲੀਟ ਕਰਵਾ ਦਿੰਦਾ ਠੀਕ ਆ, ਜੇ ਨਹੀਂ ਡਿਲੀਟ ਕਰਵਾਉਂਦਾ ਤੇ ਫੇਰ ਚਲੋ ਇਹੋ ਚੱਲੂਗਾ ਮੁੱਦਾ, ਠੀਕ ਆ। ਬਾਕੀ ਆ ਰਾਜੂ ਬਾਈ ਹੋਣੀ, ਸੋਢੀ ਹੋਣੀ, ਆ ਬਾਈ ਆਪਣੇ ਨਾਲ ਹੀ ਸਾਰੇ ਆਏ ਹੈਂ। ਤੇ ਪੇਜ ਡਿਲੀਟ ਕਰਾਉਣ ਦੀ ਇਹਨੇ ਗੱਲ ਕਰਤੀ ਆ, 4-5 ਦਿਨ ਦੇ ਵਿੱਚ ਪੇਜ ਡਿਲੀਟ ਕਰਵਾਵੇਗਾ। ਜੇ ਨਹੀਂ ਡਿਲੀਟ ਕਰਾਉਂਦਾ ਤੇ ਫੇਰ ਇੱਥੇ ਆਵਾਂਗੇ, ਇੱਥੇ ਆਵਾਂਗੇ ਨਹੀਂ, ਇੱਥੇ ਫੋਨ ਲਾਵਾਂਗੇ। ਇਹ ਜਿੰਨਾ ਵੀਰ ਵਿੱਚ ਬੈਠੇ ਫੈਸਲੇ ਦੇ ਆਂਦੇ ਕਿ ਅਸੀਂ ਫਿਰ ਆਪ ਨਿਬੇੜਾਂਗੇ ਇਹਦੇ ਨਾਲ।
ਪੇਜ ਉਹ ਕਹਿੰਦਾ ਮੈਂ ਡਿਲੀਟ ਕਰ ਦੂੰਗਾ ਤੇ ਉਹ ਵੈਸੇ ਮੈਂ ਕਿਵੇਂ ਮਰਜ਼ੀ ਪਾਵਾਂ, ਉਹ ਮੇਰੀ ਮਰਜ਼ੀ।
ਸਾਡਾ ਇਹਦੇ ਨਾਲ ਕੋਈ ਝਗੜਾ ਨਹੀਂ ਆ। ਜੇ ਨਾ ਡਿਲੀਟ ਕਰੂਗਾ ਤੇ ਫੇਰ ਰੱਖਾਂਗੇ ਕਿੱਲੀ ਨੱਪ ਕੇ, ਠੀਕ ਆ।
ਤੇ ਇਹਨਾਂ ਦੀ ਜਿਹੜੀ ਪੰਚਾਇਤ
ਆਉਂਦਾ ਨਹੀਂ ਸੀ ਸਾਹਮਣੇ ਪਹਿਲਾਂ ਤੇ, ਫਿਰ ਹੁਣ ਬੜੇ ਬੰਦੇ ਬੁੰਦੇ ਲੈ ਕੇ ਸਾਹਮਣੇ ਆਇਆ। ਚਲੋ ਬੰਦੇ ਨੇ ਰਾਜੂ ਭਾ ਨਾਲ ਗੱਲ ਕੀਤੀ ਤੇ ਉਹਨਾਂ ਜ਼ਿੰਮੇਵਾਰੀ ਲਈ ਕਿ ਅਸੀਂ ਲੜਦੇ ਨਹੀਂ ਹੈਗੇ, ਤੇ ਫੇਰ ਸਾਹਮਣੇ ਆਇਆ। ਤੇ ਹੁਣ ਇਹ ਗੱਲ ਆ ਕਿ ਉਹ ਵੀਡੀਓ ਗਲਤ ਨਹੀਂ ਪਾਵੇਗਾ।
ਹਾਂਜੀ, ਇੱਥੇ ਖੜੇ ਸੀ।
ਜੇ ਕੋਈ ਵੀਡੀਓ ਗਲਤ ਆਵੇਗੀ ਇਹਦੇ ਪੇਜ ਤੇ ਤਾਂ ਵੀ ਸਾਡਾ ਕੋਈ ਰਾਜੀਨਾਮਾ ਨਹੀਂ ਆ, ਤੇ ਜੇ ਇਹ ਮੰਨ ਲਓ ਕਿ ਉਹ ਪੇਜ ਨਹੀਂ ਡਿਲੀਟ ਕਰਾਉਂਦਾ ਤਾਂ ਵੀ ਸਾਡਾ ਕੋਈ ਰਾਜੀਨਾਮਾ ਨਹੀਂ ਆ। ਫਿਰ ਉਹ ਬਾਈ ਕਹਿੰਦੇ ਇੱਥੋਂ ਵਾਲੇ, ਇਸ ਪੰਚਾਇਤ ਵਾਲੇ ਜਿਨ੍ਹਾਂ ਨੇ ਪੰਚਾਇਤ ਕੀਤੀ ਆ, ਇਹ ਕਹਿੰਦੇ ਕਿ ਸਾਨੂੰ ਮੈਸੇਜ ਕਰਕੇ ਇੱਕ ਵਾਰੀ ਦੱਸ ਦਿਓ ਤੁਸੀਂ। ਤੇ ਮਿਲਾਂਗੇ ਧੁੱਕੀ ਜੇ ਨਾ ਪੇਜ ਡਿਲੀਟ ਕਰਾਇਆ ਤੇ। ਬਾਕੀ ਪੇਜ ਡਿਲੀਟ ਕਰਵਾਵੇਗਾ ਹੁਣ।
ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।